ਵਾਹਿਗੁਰੂ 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 ਵਾਹਿਗੁਰੂ।
ਤਾਂ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ, ਨਤਮਸਤਕ ਹੋਏ ਆ, ਦਰਸ਼ਨ ਦਿਦਾਰੇ ਕੀਤੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸ੍ਰੀ ਹਰਿਮੰਦਰ ਸਾਹਿਬ ਵਿਖੇ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਏ ਆ ਔਰ ਅਰਦਾਸ ਬੇਨਤੀ ਕੀਤੀ ਹੈ ਦਰਬਾਰ ਸਾਹਿਬ ਦੇ ਅੰਦਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਤੇ ਜੰਗੀ ਸ਼ਹੀਦ ਜੀ ਉਹਨਾਂ ਦੀ ਯਾਦਗਾਰ ਦੇ ਉੱਤੇ ਕਿ ਪੰਥ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇ ਔਰ ਪੰਥ ਦੀ ਸੇਵਾ ਕਰਨ ਦਾ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਗੈਰ ਹਾਜ਼ਰੀ ਵਿੱਚ ਜਿਹੜੀ ਸੰਗਤਾਂ ਨੇ ਡਿਊਟੀ ਲਾਈ ਹੈ, ਉਹ ਸੇਵਾ ਕਰਨ ਦਾ ਬਲ ਤੇ ਬੁੱਧੀ ਸਾਨੂੰ ਬਖਸ਼ੇ। ਅਸੀਂ ਜਿਹੜੀ ਸਾਡੀ ਡਿਊਟੀ ਲੱਗੀ ਹੈ, ਇਹਨੂੰ ਬੜੀ ਇਮਾਨਦਾਰੀ ਦੇ ਨਾਲ, ਬੜੀ ਸਿੱਦਤ ਦੇ ਨਾਲ ਔਰ ਚੜ੍ਹਦੀ ਕਲਾ ਦੇ ਨਾਲ ਅਸੀਂ ਨਿਭਾ ਕੇ ਆਪਣਾ ਜਿਹੜਾ ਫਰਜ਼ ਹੈ ਉਹ ਨਿਭਾ ਸਕੀਏ, ਇਹ ਅੱਜ ਅਰਦਾਸ ਬੇਨਤੀ ਕੀਤੀ।
ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਸ੍ਰੀ ਅਨੰਦਪੁਰ ਸਾਹਿਬ ਅਤੇ ਅ, amritsar ਨੂੰ, amritsar ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ।
ਚੰਗੀ ਗੱਲ ਆ, ਪਰ ਜਿੱਥੇ ਜਾਏ ਬਹਿ ਮੇਰਾ ਸਤਿਗੁਰ ਸੋ ਥਾਨ ਸੁਹਾਵਾ ਰਾਮ ਰਾਜੇ। ਇਹ ਨਗਰ, ਇਹ ਪੂਰੇ ਦਾ ਪੂਰਾ ਪੰਜਾਬ, ਜਿੱਥੇ ਜਿੱਥੇ ਸਾਡੇ ਗੁਰੂ ਸਾਹਿਬਾਨਾਂ ਦੇ ਚਰਨ ਪਏ ਨੇ ਜਾਂ ਜਿੱਥੇ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ, ਇਹ ਪਵਿੱਤਰ ਹੈ। ਇਸ ਧਰਤੀ ਤੋਂ ਪਵਿੱਤਰ ਹੋਰ ਕੋਈ ਧਰਤੀ ਨਹੀਂ। ਇੱਥੇ ਗੁਰੂਆਂ ਪੀਰਾਂ ਨੇ ਸੱਚ ਦਾ ਬੀਜ ਬੀਜਿਆ ਔਰ ਜ਼ੁਲਮ ਦੇ ਖਿਲਾਫ ਬਹੁਤ ਵੱਡੀ ਆਵਾਜ਼ ਬੁਲੰਦ ਕੀਤੀ ਹੈ ਔਰ ਸਿੱਖ ਕੌਮ ਨੂੰ ਇੱਕ ਮਾਰਗਦਰਸ਼ਨ ਦਿੱਤਾ ਹੈ, ਜਿਹਦੇ ਉੱਤੇ ਹਮੇਸ਼ਾ ਜਿਹੜੀ ਸਿੱਖ ਕੌਮ ਆ ਮਾਣ ਵੀ ਕਰਦੀ ਹੈ ਅਤੇ ਚੱਲਣ ਵਿੱਚ ਖੁਸ਼ੀ ਮਹਿਸੂਸ ਕਰਦੀ ਹੈ।
ਇਹ ਲੱਗਦਾ ਕਿ ਇਸ ਵਾਰ ਸੰਗਤਾਂ ਸਾਢੇ ਤਿੰਨ ਸੌ ਸਾਲਾ ਜਿਹੜਾ ਕਿ ਸਮਾਗਮ ਸ਼ਤਾਬਦੀਆਂ ਮਨਾ ਰਹੀਆਂ ਨੇ ਤੇ ਇਸ ਵਾਰ ਜਿਹੜਾ ਕਿ ਅ, ਹਵਾਰਾ ਜੀ ਵੱਲੋਂ ਕਿਹਾ ਗਿਆ ਕਿ ਪਵਿੱਤਰ ਸ਼ਹਿਰ ਦਰਜੇ ਦਿੱਤੇ ਜਾਣ, ਤਾਂ ਸਿੱਖ ਸੰਗਤਾਂ ਇਸ ਨੂੰ ਜਿਹੜਾ ਕਿ ਕਰਨ ਜ਼ਰੂਰ ਹੈ।
ਬਹੁਤ ਚੰਗੀ ਗੱਲ ਹੈ। ਮੈਂ ਇਹ ਅਰਦਾਸ ਕਰਦਾ ਵਾਂ ਕਿ ਪਵਿੱਤਰ ਦਰਜਾ ਦੇਣ ਵਾਸਤੇ ਸਿੱਖ ਖੁਦ ਸਮਰੱਥ ਹੋਣ, ਨਾ ਕਿ ਅਸੀਂ ਕਿਸੇ ਦੇ ਅੱਗੇ ਹੱਥ ਜੋੜ ਕੇ ਕਿਸੇ ਸਰਕਾਰ ਨੂੰ ਕਹੀਏ। ਸਾਡਾ ਰਾਜ ਇੱਥੇ ਰਾਜ ਚਾਹੀਦਾ ਔਰ ਧਾਰਮਿਕ ਤੌਰ 'ਤੇ ਜਿਹੜਾ ਸੁਚੱਜਾ ਪ੍ਰਬੰਧ ਹੈ ਉਹ ਚਾਹੀਦਾ, ਜਿੱਥੋਂ ਸਾਡੇ ਕੌਮ ਨੂੰ ਔਰ ਗੈਰ ਸਿੱਖਾਂ ਨੂੰ ਵੀ ਸੇਧ ਮਿਲੇ ਔਰ ਉਹਨਾਂ ਦਾ ਜਿਹੜਾ ਜੀਵਨ ਆ ਉਹ ਸਫਲ ਹੋਵੇ।
ਅ, ਬੀਤੇ ਦਿਨੀ ਸਰ- ਸਰਕਾਰ ਵੱਲੋਂ ਜਿਹੜੀ ਸ਼ਤਾਬਦੀ ਮਨਾਉਣ ਨੂੰ ਲੈ ਕੇ ਇੱਕ ਸਮਾਗਮ ਹੋਇਆ, ਜਿਸ ਦੇ ਵਿੱਚ ਅ, ਜਿਹਦੇ ਵਿੱਚ ਨੱਚ ਕੇ ਵਿਖਾਇਆ ਗਿਆ। ਇਸ ਤਰ੍ਹਾਂ ਨੂੰ ਲੈ ਕੇ ਕਾਫੀ ਜਿਹੜੇ ਸੰਗਤਾਂ ਨੇ ਇਤਰਾਜ਼ ਵੀ ਕੀਤਾ ਸੀ, ਕਿਸ ਨੇ ਇਤਰਾਜ਼ ਕੀਤਾ?
ਦੇਖੋ, ਸਰਕਾਰਾਂ ਦਾ ਆਪਣਾ ਕੰਮ ਹੁੰਦਾ, ਪੰਥ ਦਾ ਆਪਣਾ ਕੰਮ ਆ। ਉਹਨਾਂ ਦਾ ਰਸਤਾ ਵੱਖਰਾ, ਸਾਡਾ ਵੱਖਰਾ, ਪਰ ਪੰਥ ਦੀ ਹਮੇਸ਼ਾ ਸਰਕਾਰਾਂ ਦੇ ਨਾਲ, ਮੌਕੇ ਦੀਆਂ ਸਰਕਾਰਾਂ ਦੇ ਨਾਲ ਟੱਕਰ ਹੀ ਰਹੀ। ਅਸੀਂ ਉਹਨੂੰ ਚੰਗਾ ਥੋੜ੍ਹੀ ਕਹਿ ਸਕਾਂਗੇ। ਇਹ ਬਹੁਤ ਮਾੜੀਆਂ ਗੱਲਾਂ, ਇਹ ਤਾਂ ਸਿੱਖ ਕੌਮ ਦਾ ਮੂੰਹ ਚੜਾਉਣ ਵਾਲੀ ਗੱਲ ਹੈ। ਸੋ ਕੋਈ ਗੱਲ ਨਹੀਂ, ਮਹਾਰਾਜ ਸ਼ਕਤੀ ਬਖਸ਼ੇ, ਸਭ ਕੁਛ ਪੰਥ ਦੇ ਹਵਾਲੇ ਹੋਵੇ, ਸਾਰਾ ਕੁਝ ਠੀਕ ਹੋਊ।